ਸਾਡੀਆਂ ਹੀ ਪਨੀਰੀਆਂ ਡੁੱਬ ਗਈਆਂ ਸਾਰੀਆਂ। ਬਹੁਤ ਨੁਕਸਾਨ ਹੋ ਗਿਆ ਜੀ ਸਾਡਾ। ਪਨੀਰੀ ਹੁਣ ਕਿੱਥੋਂ ਲਿਆਵਾਂਗੇ ਅਸੀਂ? ਅਸੀਂ ਤਾਂ 10 ਦਿਨਾਂ ਨੂੰ ਝੋਨਾ, ਹਫ਼ਤੇ ਨੂੰ ਝੋਨਾ ਲਾਉਣ ਲੱਗਣਾ ਸੀਗਾ ਤੇ ਆਹ ਖੱਡੇ ਪੈ ਗਏ ਸਾਡੇ ਵਾਹਣ ਦੇ ਵਿੱਚ, ਮਿੱਟੀ ਨਹੀਂ ਅਸੀਂ ਚੱਕਣ ਦੇਣੀ ਗੀ। ਸਾਡੀ ਸਾਰੀ ਬੇਲਦਾਰ ਨੂੰ ਦੱਸਿਆ ਬੂਟਾ ਰਾਮ ਨੂੰ ਅਸੀਂ, ਬੂਟਾ ਰਾਮ ਨੇ ਗੌਰ ਨਹੀਂ ਕਰੀ। ਇਹ ਸੂਰਾਂ ਨੇ ਨਹਿਰ ਤੋੜੀ ਹੈ। ਸਫਾਈ ਰੱਖਣ ਆਪਦੀ ਨਹਿਰ ਦੀ, ਸਫਾਈ ਨਹੀਂ ਰੱਖਦੇ ਨਹਿਰ ਦੀ। ਇਹ ਇਹ ਮਲੂਕਾ ਨਹਿਰ ਟੁੱਟੀ ਹੈ, ਇਹ ਮਲੂਕਪੁਰ ਦੇ ਪਿੰਡ ਦੇ ਵਿੱਚ, ਤੇ ਪਿੰਡ ਸਾਡਾ ਸਾਰਾ ਡੁੱਬਣ ਵਾਲਾ ਹੋਇਆ ਪਿਆ।
ਦਾ ਪੜ
ਸਾਰਾ ਪਾਣੀ ਪਿੰਡ ਦੇ ਵਿੱਚ ਜਾ ਕੇ ਵੜੂਗਾ ਹੁਣ ਤਾਂ ਅਸੀਂ ਕਿੱਧਰ ਜਾਈਏ ਦੱਸੋ?
ਕਿੰਨੇ ਫੁੱਟ ਦਾ ਪਾੜ ਪੈ ਗਿਆ?
ਇਹ ਪਾੜ ਪੈ ਗਿਆ ਜੀ, ਇਹ ਹੋਊਗਾ ਪੌਣਾ ਕਿੱਲਾ ਟੁੱਟ ਗਿਆ ਜੀ, ਪੌਣਾ ਕਿੱਲਾ।
ਨੁਕਸਾਨ ਕੀ ਕੀ ਹੋਇਆ ਹੈ?
ਨੁਕਸਾਨ ਸਾਡੀਆਂ ਪਨੀਰੀਆਂ ਡੁੱਬ ਗਈਆਂ ਜੀ। ਅਸੀਂ ਤਾਂ ਪਾਣੀ ਲਾਉਣਾ, ਝੋਨਾ ਲਾਉਣ ਲੱਗਣਾ ਸੀ ਹੁਣ। 1 ਜੂਨ ਨੂੰ ਤਾਂ ਝੋਨਾ ਲਾਉਣ ਲੱਗ ਜਾਣਾ ਸੀ ਅਸੀਂ। ਢਾਣੀਆਂ ਡੁੱਬ ਗਈਆਂ ਜੀ, ਪਾਣੀਆਂ ਸਾਡਾ ਗਰੀਬਾਂ ਦੇ ਘਰ ਢਹਿਣਗੇ ਜੀ, ਗਰੀਬਾਂ ਦੇ ਘਰ ਵਿਚਾਰਿਆਂ ਦੇ ਕਿੱਥੋਂ ਪਾ ਕੇ ਦੇਵਾਂਗੇ ਅਸੀਂ?
ਠੀਕ ਹੈ।
ਇਹ ਜੀ ਰਾਤ ਸਾਨੂੰ ਲਗਭਗ 1 ਵਜੇ ਸੂਚਨਾ ਮਿਲੀ ਸੀ ਵੀ ਮਲੂਕਪੁਰ ਮਾਈਨਰ ਦੇ ਵਿੱਚ ਪਾੜ ਪੈ ਗਿਆ ਤੇ ਰਾਤੀ ਸਾਨੂੰ 1 ਵਜੇ ਪਤਾ ਲੱਗ ਗਿਆ ਸੀ।
ਜੀ, ਕਿੰਨੇ ਫੁੱਟ ਦਾ ਪਾੜ ਪਿਆ ਜੀ?
ਇਹ ਲਗਭਗ 100 110 ਦੇ ਕਰੀਬ ਪਾੜ ਹੈਗਾ।
ਜੀ।
ਪ੍ਰੋਪਰ ਮਿਣਤੀ ਕਰ ਲਾਂਗੇ।
ਜੀ, ਕਾਰਨ ਕੀ ਰਿਹਾ ਨਹਿਰ ਟੁੱਟਣ ਦਾ ਜੀ?
ਕਾਰਨ ਜੀ ਇੱਥੇ ਜਾਨਵਰ, ਸੂਰ ਵਗੈਰਾ, ਚੂਹੇ, ਖਰਗੋਸ਼, ਇਹਨਾਂ ਦੀਆਂ ਖੱਡਾਂ ਸੀਗੀਆਂ ਜਿਹਦੇ ਕਰਕੇ ਇੱਥੇ ਬਰੀਚ ਹੋਈ ਹੈ, ਕੱਟ ਹੋਇਆ।
ਜੀ। ਕਿੰਨੇ ਕੁ ਏਕੜ ਦੇ ਵਿੱਚ ਪਾਣੀ ਫੈਲ ਚੁੱਕਿਆ ਸਰ?
ਉਹ ਆਈਡੀਆ ਨਹੀਂ ਹੈਗਾ ਜੀ, ਇੱਕ ਵਾਰੀ ਕੋਈ ਫਸਲ ਤਾਂ ਨਹੀਂ ਲੱਗੀ ਹੋਈ ਕਿਸਾਨਾਂ ਦੀ, ਖਾਲੀ ਨੇ ਵਾਹਨ ਤਾਂ ਤੇ ਬਟ ਇਹਦਾ ਹੁਣ ਪ੍ਰੋਪਰ ਗਿਣਤੀ ਕਰਾਂਗੇ, ਫਿਰ ਹੀ ਦੱਸ ਸਕਦੇ ਹਾਂ ਕਿੰਨੇ।
ਸਰ, ਕਿਸਾਨਾਂ ਵੱਲੋਂ ਕੁਝ ਜਿਹੜੇ ਕਿ ਦੱਸੇ ਜਾ ਰਹੇ ਮੋਟਰਾਂ ਤੇ ਜਿਹੜਾ ਕਿ ਹਰਾ ਚਾਰਾ ਕੁਝ ਘਰਾਂ ਨੂੰ ਪਾਣੀ ਲੱਗ ਚੁੱਕਿਆ ਹੈ, ਕੋਈ ਇਸ ਤਰ੍ਹਾਂ ਦੀ ਹੈਗਾ ਸੂਚਨਾ?
ਹਾਲੇ ਸਾਡੇ ਕੋਲ ਇਸ ਤਰ੍ਹਾਂ ਦੀ ਸੂਚਨਾ ਨਹੀਂ ਜੀ। ਬਾਕੀ ਇਹ ਜਿਹੜਾ ਪਾਣੀ ਹੈ ਹੁਣ ਲਗਭਗ ਹੈੱਡ ਤੋਂ ਅਸੀਂ ਕੰਟਰੋਲ ਕਰ ਲਿਆ।
ਜੀ।
ਸਵੇਰ 4 ਵਜੇ ਦਾ ਹੈੱਡ ਤੋਂ ਕੰਟਰੋਲ ਹੈ, ਪਾਣੀ ਨਿਲ ਹੋਇਆ ਹੋਇਆ ਹੈ ਮਲੂਕਪੁਰ ਦੀ ਸਪਲਾਈ ਤੇ ਇਹ ਹੁਣ ਤੁਸੀਂ ਦੇਖ ਵੀ ਰਹੇ ਹੋ ਪਾਣੀ ਸਿੱਧਾ ਜਾ ਰਿਹਾ, ਬਰੀਚ ਵਾਲੇ ਪਾਸੇ ਨਹੀਂ ਜਾ ਰਿਹਾ ਤੇ ਅਸੀਂ ਆਪਦੇ ਵੱਲੋਂ ਆਪਦੇ ਰਾਹਤ ਕਾਰ ਸ਼ੁਰੂ ਕਰ ਦਿੱਤੇ।
ਜੀ। ਸਰ, ਕਿਸਾਨਾਂ ਵੱਲੋਂ ਕੁਝ ਦੋਸ਼ ਲਾਏ ਜਾ ਰਹੇ ਨੇ ਵੀ ਮਹਿਕਮੇ ਵੱਲੋਂ ਜਿਹੜਾ ਕਿ ਨਹਿਰ ਦੇ ਜਿਹੜੇ ਕਿ ਪੁਖਤਾ ਪ੍ਰਬੰਧ ਨਹੀਂ ਕੀਤੇ ਜਾ ਰਹੇ, ਉਸ ਬਾਰੇ ਕੀ ਕਹਿਣਾ ਚਾਹੋਗੇ?
ਕਿ ਅਸੀਂ ਸਮੇਂ-ਸਮੇਂ ਤੇ ਇਸ ਨਹਿਰ ਦੇ ਉੱਤੇ ਸਾਡੇ ਬੇਲਦਾਰ ਜਈ, ਮੈਂ ਖੁਦ, ਸਫਾਈ ਦੇਖੋ ਤੁਸੀਂ ਸਫਾਈ ਵੀ ਹੋਈ ਹੈ ਨਹਿਰ ਦੀ, ਕੋਈ ਐਸੀ ਗੱਲ ਨਹੀਂ ਵੀ ਚਲੋ ਜੇ ਕਿਸੇ ਨੇ ਦੋਸ਼ ਲਾਉਣੇ ਉਹ ਆਪਣੀ ਮਰਜ਼ੀ ਹੈ।
ਜੀ। ਕਿੰਨੇ ਕੁ ਦਿਨਾਂ ਤੱਕ ਨਹਿਰ ਬੰਨਣ ਦਾ ਕੰਮ ਸ਼ੁਰੂ ਹੋ ਜਾਏਗਾ ਜੀ?
ਇਹ ਨਹਿਰ ਦਾ ਜੀ ਅਸੀਂ ਮੈਕਸਿਮਮ ਤੋਂ ਮੈਕਸਿਮਮ ਕੱਲ੍ਹ ਸ਼ਾਮ ਤੱਕ ਅਸੀਂ ਪਾਣੀ ਦੀ ਸਪਲਾਈ ਬਹਾਲ ਕਰ ਦਾਂਗੇ।